ਅਰੁਣਾ ਚੌਧਰੀ ਜਿੰਦਾਬਾਦ। ਅਸ਼ੋਕ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਤੁਸੀਂ ਜਾਣਦੇ ਹੋ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਨੇ, ਉਹ ਉਹਦਾ ਐਲਾਨ ਕੀਤੇ ਜਾ ਰਹੇ ਹਨ। 14 ਤਰੀਕ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਹਨ, 17 ਨੂੰ ਨਤੀਜੇ ਆਉਣਗੇ। ਅਸੀਂ ਅੱਜ ਖੜ੍ਹੇ ਹਾਂ ਜ਼ੋਨ ਨੰਬਰ 17 ਤੋਂ ਬਲਾਕ ਸੰਮਤੀ ਦੇ ਮੈਂਬਰ ਮਨਜੀਤ ਕੌਰ ਜੀ, ਹੁਣ ਤਾਲਪੁਰ ਔਰ ਪਿੰਡ ਜੱਟੂਵਾਲ ਹੈ। ਅੱਜ ਉਹਨਾਂ ਦੇ ਪਤੀ ਦੇਵ ਜਿਹੜੇ ਨਾ ਵੱਡੇ ਇਕੱਠ ਦੇ ਨਾਲ, ਵੱਡੇ ਜਿਹੜੀਆਂ ਆਪਣੇ ਸਪੋਰਟਰਾਂ ਦੇ ਨਾਲ ਜਿਹੜੇ ਅੱਜ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਚੋਣ ਪ੍ਰਚਾਰ ਕਰਕੇ ਲੋਕਾਂ ਕੋਲ ਵੋਟਾਂ ਮੰਗ ਰਹੇ ਹਨ। ਉਹਨਾਂ ਕੋਲ ਗੱਲਬਾਤ ਕਰਦੇ ਹਾਂ। ਭਾਜੀ, ਪਹਿਲਾਂ ਦੱਸ ਦਿਓ ਤੁਹਾਡਾ ਕਿਹੜਾ ਪਿੰਡ ਹੈ ਔਰ ਕੀ ਨਾਮ ਹੈ ਤੁਹਾਡਾ?
ਸਰ ਜੀ, ਮੇਰਾ ਨਾਮ ਬਖਸ਼ੀਸ਼ ਲਾਲ ਹੈ ਔਰ ਪਿੰਡ ਜੱਟੂਵਾਲ ਹੈ।
ਜੀ। ਜੱਟੂਵਾਲ।
ਜੱਟੂਵਾਲ ਤੋਂ ਮੇਰੀ ਵਾਈਫ ਮਨਜੀਤ ਕੌਰ ਜੀ, ਜੋ ਰਿਟਾਇਰਡ ਲੈਕਚਰਰ ਹੈ ਜੀ। ਇਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਉਤਾਰਿਆ ਗਿਆ ਹੈ ਤੇ ਮੈਂ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਸ਼੍ਰੀਮਤੀ ਅਰੁਣਾ ਚੌਧਰੀ ਜੀ ਔਰ ਅਸ਼ੋਕ ਚੌਧਰੀ ਜੀ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਜਤਾਇਆ ਹੈ ਔਰ ਅਸੀਂ ਉਹਨਾਂ ਦੇ ਭਰੋਸੇ ਤੇ ਪੂਰੇ ਕਾਮਯਾਬ ਹੋਵਾਂਗੇ।
ਕਿੱਦਾਂ ਲੱਗ ਰਿਹਾ ਭਾਜੀ, ਤੁਸੀਂ ਘਰ ਘਰ ਜਾ ਰਹੇ ਹੋ, ਕਾਫੀ ਵੱਡਾ ਇਕੱਠ ਤੁਹਾਡੇ ਨਾਲ, ਕਾਫੀ ਵੱਡੇ ਲੀਡਰ ਵੀ ਨਾਲ ਤੁਹਾਡੇ ਹੈਗੇ ਨੇ, ਜਿੱਦਾਂ ਕਿ ਹੀਰਾ ਲਾਲ ਜੀ ਆਪਣੇ ਪਿੰਡ ਪੱਖੋਵਾਲ ਤੋਂ ਹੈਗੇ ਨੇ, ਦਲਵੀਰ ਜੀ ਨੇ ਹੈਗੇ ਨੇ, ਰਮਨ ਦੱਤ ਜੀ ਹੈਗੇ ਨੇ, ਗੁਰਬਚਨ ਸਿੰਘ ਸੀਹੋਵਾਲ ਤੋਂ ਹੈਗੇ ਨੇ। ਕਿੱਦਾਂ ਲੱਗ ਰਿਹਾ ਤੁਹਾਨੂੰ ਭਾਜੀ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਕੋਲ, ਤੁਸੀਂ ਵੋਟਾਂ ਕਿੱਦਾਂ ਮੰਗ ਰਹੇ ਹੋ?
ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਅਸੀਂ ਜਿੰਨੇ ਵੀ ਪਿੰਡਾਂ ਵਿੱਚ ਗਏ ਹਾਂ, ਉਹ ਲੋਕੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਭਾਰੀ ਬਹੁਮਤ ਨਾਲ ਇਸ ਲੀਡ ਨੂੰ ਕਾਮਯਾਬ ਬਣਾਵਾਂਗੇ।
ਦੇਖਣ ਵਿੱਚ ਆਇਆ ਹੈ ਕਿ 2022 ਦੀਆਂ ਚੋਣਾਂ ਵਿੱਚ ਲੋਕਾਂ ਨੂੰ ਕਾਫੀ ਇੱਕ ਵੱਡੇ ਜਿਹੜੇ ਦਾਅਵੇ, ਵੱਡੇ ਸੁਪਨੇ ਦਿਖਾਏ ਗਏ ਸੀ ਇਹ ਆਪ ਪਾਰਟੀ ਵੱਲੋਂ, ਝਾੜੂ ਪਾਰਟੀ ਵੱਲੋਂ ਕਿ ਅਸੀਂ ਤੁਹਾਡਾ ਜਿਹੜੇ ਆ ਇਹ ਕੰਮ ਕਰਾਵਾਂਗੇ, ਜਿੱਦਾਂ ਫਾਰ ਐਗਜ਼ਾਮਪਲ ਕਿ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਵੀ ਉਹਨਾਂ ਨੇ ਅਨਾਉਂਸ ਕੀਤਾ ਸੀ, ਲੇਕਿਨ 4 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਕੋਈ ਉਹ ਲਾਗੂ ਨਹੀਂ, ਇੰਪਲੀਮੈਂਟ ਨਹੀਂ ਕੀਤਾ ਗਿਆ। ਕੀ ਲੱਗਦਾ ਭਾਜੀ, ਮਹਿਲਾਵਾਂ ਦੇ ਵਿੱਚ ਕਿੰਨਾ ਕੁ ਗੁੱਸਾ ਪਾਇਆ ਜਾ ਰਿਹਾ ਇਹਨੂੰ ਲੈ ਕੇ?
ਮਹਿਲਾਵਾਂ ਇਸ ਗੱਲ ਤੇ ਬਹੁਤ ਰੋਸ ਪ੍ਰਗਟ ਕਰ ਰਹੀਆਂ। ਉਹ ਕਹਿੰਦੇ ਆ ਕਿ ਸਾਡਾ 4 ਸਾਲ ਦਾ 48-48 ਹਜ਼ਾਰ ਰੁਪਈਆ ਹਰ ਇੱਕ ਲੇਡੀ ਦਾ ਬਣਦਾ ਹੈ। ਜਿਸ ਪਰਿਵਾਰ 'ਚ ਦੋ ਲੇਡੀ ਹੈ, ਉਹ ਤੁਸੀਂ ਆਪ ਸਿਆਣੇ ਹੋ ਵੀ ਲਗਭਗ 1 ਲੱਖ ਰੁਪਇਆ ਉਹਨਾਂ ਦਾ, ਮਤਲਬ ਕਿ ਉਹ ਬਣਾ ਕੇ ਬੈਠੇ ਆ। ਉਹ ਹਰ ਰੋਜ਼ ਇਸੇ ਉਮੀਦ 'ਚ ਰਹਿੰਦੀਆਂ ਕਿ ਆਮ ਆਦਮੀ ਪਾਰਟੀ ਕਦੋਂ ਸਾਡੇ ਖਾਤੇ ਵਿੱਚ ਪੈਸੇ ਪਾਊਗੀ, ਪਰ ਉਸ ਦੀ ਕੋਈ ਉਮੀਦ ਨਜ਼ਰ ਨਹੀਂ ਆ ਰਹੀ ਔਰ ਦੁਖੀ ਹੋ ਕੇ ਲੋਕ ਦੁਬਾਰਾ ਕਾਂਗਰਸ ਵਾਲੇ ਪਾਸੇ ਨੂੰ ਰੁਖ ਕਰ ਚੁੱਕੇ ਆ।
ਤੁਸੀਂ ਵੀ ਤੇ ਕੋਈ ਆਪਣੇ ਕੰਮ ਗਿਣਾਉਂਦੇ ਹੋਵੋਗੇ, ਕਿਉਂਕਿ ਮੈਡਮ ਅਰੁਣਾ ਚੌਧਰੀ ਵੱਲੋਂ, ਉਹ ਮੰਤਰੀ ਵੀ ਰਹੇ ਨੇ, ਵਿਧਾਇਕਾ, ਮੌਜੂਦਾ ਵਿਧਾਇਕਾ ਵੀ ਹੈਗੇ ਨੇ ਆਪਣੇ ਦੀਨਾਨਗਰ ਤੋਂ। ਤੁਸੀਂ ਆਪਣੇ ਜਿਹੜੇ ਮੈਡਮ ਵੱਲੋਂ ਕਰਾਏ ਗਏ ਕਿਹੜੇ ਕਿਹੜੇ ਕੰਮ ਜਿਹੜੇ ਲੋਕਾਂ 'ਚ ਲੈ ਕੇ ਜਾ ਰਹੇ ਹੋ, ਜਿਹੜੇ ਤੁਸੀਂ ਵੋਟਾਂ ਮੰਗ ਰਹੇ ਹੋ?
ਦੇਖੋ ਜੀ, ਅੱਜ ਤੱਕ ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਕੰਮ ਹੋਏ ਆ, ਸਿਰਫ ਔਰ ਸਿਰਫ ਕਾਂਗਰਸ ਪਾਰਟੀ ਵੱਲੋਂ ਕੀਤੇ ਗਏ ਆ। ਅੱਜ ਤੱਕ ਕੋਈ ਆਮ ਆਦਮੀ ਪਾਰਟੀ ਸਾਨੂੰ ਦੱਸੇ ਵੀ ਕਿਸ ਪਿੰਡ ਵਿੱਚ ਕਿੰਨੀ ਗ੍ਰਾਂਟ ਜਿਹੜੀ ਆ ਪੰਚਾਇਤ ਨੂੰ ਦਿੱਤੀ ਗਈ ਹੈ। ਇੱਕ ਪੈਸਾ ਵੀ ਝਾੜੂ ਵਾਲਿਆਂ ਨੇ ਅਜੇ ਤੱਕ ਕਿਸੇ ਗ੍ਰਾਮ ਪੰਚਾਇਤ ਨੂੰ ਨਹੀਂ ਦਿੱਤਾ। ਔਰ ਸਾਰੇ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਠੱਪ ਪਏ ਆ। ਸੜਕਾਂ ਉਹੀ ਅਰੁਣਾ ਚੌਧਰੀ ਦੇ ਵੇਲੇ ਬਣੀਆਂ ਸਾਰੀਆਂ, ਲਿੰਕ ਰੋਡ ਜਿੰਨੇ ਵੀ ਆ ਸਾਰੇ ਟੁੱਟ ਚੁੱਕੇ ਆ। ਹੁਣ ਲੋਕ ਪਰੇਸ਼ਾਨ ਆ।
ਵੱਡੇ ਲੀਡਰ ਸਾਡੇ ਨਾਲ ਨਾ ਇਸ ਹਲਕੇ ਦੇ, ਹੀਰਾ ਲਾਲ ਜੀ, ਜੋ ਕਿ ਪਿੰਡ ਆਪਣੇ ਪੱਖੋਵਾਲ ਕੋਲੀਆਂ ਤੋਂ ਨੇ। ਭਾਜੀ ਪਹਿਲਾਂ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਨੇ ਤੇ ਵਾਈਫ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਰਹਿ ਚੁੱਕੇ ਨੇ, ਆਸ਼ਾ ਰਾਣੀ ਜੀ।
ਤੁਸੀਂ ਭਾਜੀ ਦੱਸ ਦਿਓ, ਤੁਹਾਡਾ ਏਰੀਆ ਪੈਂਦਾ, ਕਿਉਂਕਿ ਤੁਹਾਨੂੰ ਕਾਫੀ ਪਿੰਡ ਕਵਰ ਕਰਨੇ ਪੈ ਰਹੇ ਆ। ਤੁਸੀਂ ਇਹਨਾਂ ਉਮੀਦਵਾਰਾਂ ਦੇ ਨਾਲ ਜੋ ਕਿ ਤੁਹਾਡੇ ਅੰਡਰ ਹੀ ਇਹ ਉਮੀਦਵਾਰ ਆਉਂਦੇ ਨੇ, ਕਿੱਦਾਂ ਲੱਗ ਰਿਹਾ ਭਾਜੀ ਹਲਕੇ ਵਿੱਚ ਜਾ ਕੇ ਤੁਹਾਨੂੰ ਉਮੀਦਵਾਰਾਂ ਨਾਲ ਕਿੱਦਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਜ਼ੋਨ ਨੰਬਰ ਤਾਲਪੁਰ ਤੋਂ ਜਿਹੜੇ ਆਪਣੇ ਸਾਡੇ ਉਮੀਦਵਾਰ ਆ ਜੀ ਮਨਜੀਤ ਕੌਰ ਜੀ, ਉਹਨਾਂ ਦੇ ਪਤੀ ਬਖਸ਼ੀ ਲਾਲ ਜੀ ਥਾਪਾ ਜੀ ਸਾਨੂੰ ਮਿਲੇ ਆ। ਮਤਲਬ ਇਹਨਾਂ ਨੇ ਪਿੰਡ ਪਿੰਡ ਜਾ ਕੇ ਬਹੁਤ ਹੀ ਵਧੀਆ, ਮਤਲਬ ਹਰ ਪਿੰਡ ਵਿੱਚ ਜਾ ਰਹੇ ਆ ਔਰ ਕਾਫੀ ਮਿਹਨਤ ਕਰ ਰਹੇ ਆ ਔਰ ਲੋਕੀ ਕਾਫੀ ਇਹਨਾਂ ਨਾਲ ਜੁੜ ਵੀ ਰਹੇ ਆ। ਮਤਲਬ ਇੱਥੋਂ ਤੱਕ ਕਿ ਜਿਹੜੇ ਝਾੜੂ ਵਾਲੇ ਵੋਟਰ ਸਪੋਰਟਰ ਆ, ਉਹ ਉਹਨਾਂ ਨਾਲ ਵੀ ਇਹਨਾਂ ਦਾ ਸੰਪਰਕ ਹੋਇਆ, ਉਹ ਵੀ ਸਾਰੇ ਛੱਡ ਕੇ ਇਹਨਾਂ ਨੂੰ ਮਿਲ ਚੁੱਕੇ ਆ।
ਕੀ ਕਾਰਨ ਕੀ ਭਾਜੀ ਮੰਨਦੇ ਹੋ ਜਿਹੜੇ ਲੋਕ
ਕਾਰਨ ਦੇਖੋ ਜੀ, 4 ਸਾਲ ਹੋ ਗਿਆ, ਕੀ ਸਰਕਾਰ ਨੇ ਕੀਤਾ ਵਾ ਅਜੇ ਤੱਕ, ਦੱਸੋ ਤੁਸੀਂ? ਸੜਕਾਂ ਕਾਂਗਰਸ ਸਰਕਾਰ ਵੇਲੇ ਬਣੀਆਂ ਸੀਗੀਆਂ, ਲਿੰਕ ਰੋਡ ਉੱਦਾਂ ਦੇ ਉੱਦਾਂ ਪਏ ਆ, ਟੁੱਟੇ ਆ, ਕੋਈ ਇੱਕ ਮਤਲਬ ਕਿਲੋ ਵੱਟਾ ਨਹੀਂ ਪਾਇਆ ਗਿਆ। ਲੋਕੀ ਪਰੇਸ਼ਾਨ ਆ, ਕੰਮ ਤਾਂ ਕੋਈ ਵੀ ਨਹੀਂ ਹੋ ਰਿਹਾ ਜੀ। ਤੇ ਲੋਕੀ ਤੇ ਫਿਰ ਵਾਪਸੀ ਕਾਂਗਰਸ ਨੂੰ ਹੀ ਕਰਨਗੇ ਨਾ, ਜਿਹੜੇ ਕੋਈ ਗਏ ਸੀਗੇ। ਬਾਕੀ ਮੈਨੂੰ ਪੂਰੀ ਉਮੀਦ ਆ ਵੀ ਤਾਲਪੁਰ ਜ਼ੋਨ ਤੋਂ ਬਖਸ਼ੀ ਲਾਲ ਥਾਪਾ ਜੀ ਦੇ ਮਿਸਿਜ਼ ਜਿੱਤਣਗੇ ਜੀ।
ਬੜਾ ਵੱਡਾ ਇੱਕ ਜੀ ਉਹਨਾਂ ਨੇ ਜਿੱਤ ਦਾ ਦਾਅਵਾ ਕੀਤਾ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਮੈਡਮ ਅਰੁਣਾ ਚੌਧਰੀ ਇੱਕ ਅਜਿਹੇ ਲੀਡਰ ਨੇ ਦੀਨਾਨਗਰ ਦੇ ਵਿੱਚ ਜਿਨ੍ਹਾਂ ਨੇ ਆਪਣੇ ਕਾਫੀ ਜਿਹੜੇ ਜ਼ਿਆਦਾ, ਕਿਉਂਕਿ ਪਹਿਲਾਂ ਵੀ ਉਹ ਚਾਰ ਵਾਰ ਐਮਐਲਏ ਰਹਿ ਕੇ ਬਕਾਇਦਾ ਵੱਖ-ਵੱਖ ਡਿਪਾਰਟਮੈਂਟ, ਜੈਸੇ ਕਿ ਐਜੂਕੇਸ਼ਨ ਡਿਪਾਰਟਮੈਂਟ ਹੋ ਗਿਆ, ਟਰਾਂਸਪੋਰਟ ਮਹਿਕਮਾ ਹੋ ਗਿਆ ਜਾਂ ਰੈਵਨਿਊ ਡਿਪਾਰਟਮੈਂਟ, ਮੈਡਮ ਮੰਤਰੀ ਪਦ ਜਦੋਂ ਰਿਹਾ ਉਹਨਾਂ ਕੋਲ, ਉਹਨਾਂ ਕਾਫੀ ਇਲਾਕੇ ਵਿੱਚ ਕੰਮ ਉਹਨਾਂ ਨੇ ਜਿਹੜੇ ਕਰਵਾਏ ਆ, ਉਹੀ ਕੰਮ ਜਿਹੜੇ ਆ ਗਿਣਾਏ ਜਾ ਰਹੇ ਨੇ ਹੀਰਾ ਲਾਲ ਜੀ ਵੱਲੋਂ। ਔਰ ਮਨਜੀਤ ਕੌਰ ਦੇ ਜਿਹੜੇ ਪਤੀ, ਉਹਨਾਂ ਦੱਸਿਆ ਕਿ ਬਹੁਤ ਜ਼ਿਆਦਾ ਕੰਮ ਸਾਡੇ ਹਲਕੇ 'ਚ ਹੋਏ ਆ, ਜਿਹਦੇ ਕਰਕੇ ਅਸੀਂ ਲੋਕਾਂ ਕੋਲ ਵੋਟਾਂ ਮੰਗ ਰਹੇ ਹਾਂ। ਜੇ ਕਿਤੇ ਉਹਨਾਂ ਕਿਹਾ ਕਿ ਜਿਹੜੀ ਝਾੜੂ ਪਾਰਟੀ ਆ, ਉਹ ਕਾਫੀ ਲੋਕ ਉਹਨਾਂ ਕੋਲ ਪਰੇਸ਼ਾਨ ਆ, 4 ਸਾਲ ਦੇ ਬਾਵਜੂਦ ਉਹਨਾਂ ਡੱਕਾ ਤੋੜ ਕੇ ਨਹੀਂ ਦੇਖਿਆ, ਜਿਹਦੇ ਹਲਕੇ 'ਚ ਕੋਈ ਕੰਮ ਨਹੀਂ ਹੋਇਆ, ਜਿਹਦੇ ਕਰਕੇ ਲੋਕ ਜੋ ਪਰੇਸ਼ਾਨ ਆ, ਇਸ ਕਰਕੇ ਕਾਂਗਰਸ ਪਾਰਟੀ ਨੂੰ ਲੋਕ ਜਿਹੜੇ ਧੜਾ ਧੜ ਜੁੜਦੇ ਨਜ਼ਰ ਆ ਰਹੇ ਨੇ। ਉਹਨਾਂ ਦੱਸਿਆ ਕਿ ਅਸੀਂ ਆਉਣ ਵਾਲੀ 14 ਤਰੀਕ ਨੂੰ ਜਿਹੜੀਆਂ ਪੈਣਗੀਆਂ ਵੋਟਾਂ, 17 ਤਰੀਕ ਨੂੰ ਰਿਜ਼ਲਟ ਜਿਹੜੇ ਆਉਣਗੇ, ਸਾਡੀ ਹੱਕ ਜਾਣਗੇ, ਵੱਡੀ ਇੱਕ ਸੀਟ ਜਿੱਤ ਕੇ ਜਿਹੜੀ ਅਸੀਂ ਕਾਂਗਰਸ ਪਾਰਟੀ ਜਿਹੜੀ ਮੈਡਮ ਸਾਡੇ ਅਰੁਣਾ ਚੌਧਰੀ ਦੀ ਝੋਲੀ 'ਚ ਪਾਵਾਂਗੇ। ਕੈਮਰਾਮੈਨ ਸਾਬੀ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar.